KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਕਿਸਾਨਾਂ ਦੇ ਵੱਲੋਂ ਅੱਜ ਫਿਰ ਜਿਹੜਾ ਹੈ ਸ਼ੰਭੂ ਟੋਲ ਪਲਾਜ਼ਾ ਫਤਿਹ ਕਰ ਲਿਆ ਗਿਆ। ਫਤਿਹ ਇਸ ਲਈ ਕਹਿ ਰਹੇ ਹਾਂ ਕਿਉਂਕਿ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਇੱਥੇ ਧਰਨਾ ਦਿੱਤਾ ਗਿਆ ਸੀ। ਕਾਰਨ ਜਿਹੜਾ ਹੈ ਉਹ ਸੀ ਕਿਸਾਨ ਜਿਹੜਾ ਇੱਕ ਜੋ ਨੇੜਲੇ ਪਿੰਡ ਹੈ ਸੰਧਾਰ ਸੀ, ਉੱਥੋਂ ਦਾ ਇੱਕ ਕਿਸਾਨ ਗੁਰਜੰਟ ਸਿੰਘ ਜਿਹੜਾ ਹੈ ਆਪਣੀ ਫਸਲ ਲੈ ਕੇ ਅੰਬਾਲਾ ਮੰਡੀ ਦੇ ਵਿੱਚ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਜਿਹੜਾ ਉਹਦਾ ਟੋਲ ਕੱਟਿਆ ਗਿਆ ਸੀ ਤੇ ਉਸ ਟੋਲ ਤੋਂ ਬਾਅਦ ਜਿਹੜਾ ਅੱਜ ਕਿਸਾਨਾਂ ਦੇ ਵੱਲੋਂ 2 ਘੰਟੇ ਤੱਕ ਜਿਹੜਾ ਸ਼ੰਭੂ ਟੋਲ ਪਲਾਜ਼ਾ ਉਸ ਨੂੰ ਫ੍ਰੀ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਨੈਸ਼ਨਲ ਹਾਈਵੇ ਦੇ ਵੱਲੋਂ ਆਪਣੀ ਜਿਹੜੀ ਹੈ ਗਲਤੀ ਮੰਨੀ ਗਈ ਹੈ ਤੇ ਗਲਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕਰਮਚਾਰੀ ਦੇ ਵੱਲੋਂ ਜਿਹੜਾ ਗਲਤੀ ਦੇ ਨਾਲ ਕਿਸਾਨ ਦਾ ਟੋਲ ਕੱਟਿਆ ਗਿਆ। ਤਾਂ ਉਸ ਟੋਲ ਤੋਂ ਬਾਅਦ ਜਿਹੜਾ ਕਾਫੀ ਦੇਰ ਜਿਹੜਾ ਇੱਥੇ ਇਹ ਕਿਸਾਨ ਇਕੱਠੇ ਹੁੰਦੇ ਨੇ ਤੇ ਉਸ ਤੋਂ ਬਾਅਦ ਇਹ ਸ਼ੰਭੂ ਟੋਲ ਪਲਾਜ਼ਾ ਜਿਹੜਾ ਅੱਜ ਕਿਸਾਨਾਂ ਦੇ ਵੱਲੋਂ ਫਤਿਹ ਕਰ ਲਿਆ ਗਿਆ। ਨੈਸ਼ਨਲ ਹਾਈਵੇ ਦੇ ਅਥਾਰਟੀਆਂ ਦੇ ਵੱਲੋਂ ਜੋ ਅਧਿਕਾਰੀ ਨੇ ਉਹ ਇੱਥੇ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਜਿਹੜਾ ਮੰਨਣ ਦਾ ਜਿਹੜਾ ਆਸ਼ਵਾਸਨ ਦਿੱਤਾ ਗਿਆ। ਫਿਲਹਾਲ ਕਿਸਾਨਾਂ ਦੇ ਵੱਲੋਂ ਜਿਹੜਾ ਅਲਟੀਮੇਟ ਦੇ ਦਿੱਤਾ ਗਿਆ ਸੀਗਾ, ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਦੂਜਾ ਟੋਲ ਵੀ ਜਿਹੜਾ ਫ੍ਰੀ ਕਰ ਦਿੱਤਾ ਜਾਵੇਗਾ। ਤੇ ਅੱਜ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਨੇ ਇੱਥੇ ਇਕੱਠੇ ਹੋਏ ਸਨ, ਜਿਸ ਤੋਂ ਬਾਅਦ ਇਹ ਟੋਲ ਜਿਹੜਾ ਹੁਣ ਮੁੜ ਸ਼ੁਰੂ ਹੋ ਚੁੱਕਿਆ ਹੈ ਤੇ ਕਾਫੀ ਜਿਹੜਾ ਜਿਵੇਂ ਕਿਸਾਨ ਆਗੂ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸਨ ਕਿ ਏਕੇ ਦੇ ਵਿੱਚ ਬਲ ਹੈ ਤੇ ਅੱਜ ਉਹ ਜਿਹੜਾ ਏਕੇ ਦਾ ਬਲ ਜਿਹੜਾ ਦੇਖਣ ਨੂੰ ਮਿਲਿਆ, ਕਿਸਾਨ ਇਕੱਠੇ ਹੋਏ ਤੇ ਕਿਸਾਨਾਂ ਦੀਆਂ ਜਿਹੜੀਆਂ ਨੇ ਮੰਗਾਂ ਇੱਥੇ ਮੰਨੀਆਂ ਗਈਆਂ ਨੇ। ਕੈਮਰਾ ਪਰਸਨ ਯੋਗੇਸ਼ ਦੇ ਨਾਲ ਗੁਰਪ੍ਰੀਤ ਇਮਾਨ, KHABAR AASPAAS, Shambhu toll plaza.
ਇੱਕ ਕਰਿਆ ਬਾਈ, ਇੱਕ ਫੋਟੋ ਲੈ ਲਿਓ ਮਾੜੀ ਜੀ ਪਹਿਲਾਂ ਜੀ। ਬਾਈ ਫੋਟੋ ਭੇਜ ਪੁਲਿਸ ਵਾਲੇ ਮਾਰੇ ਭਰਾ ਹੈ।
ਆਜਾ।
ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਗੁਰਸੇਵਕ ਸਿੰਘ, ਕ੍ਰਾਂਤੀਕਾਰੀ ਬਲਾਕ ਪ੍ਰਧਾਨ ਘਨੌਰ।
ਅੱਜ ਜਿਹੜਾ ਤੁਸੀਂ ਹਾਈਵੇ ਬੰਦ ਕੀਤਾ ਸੀਗਾ ਤੇ ਕੀ ਜਿਹੜੀਆਂ ਮੰਗਾਂ ਦਿੱਤੀਆਂ?
ਉਹ ਮੰਗਾਂ ਜੀ ਸਾਡੀ ਜਿਹੜਾ ਕਿਸਾਨੀ ਕਾਰਡ ਸੀ, ਇੱਕ ਤਾਂ ਇਹਦੇ ਤੇ ਮੰਗ ਹੈ, ਇੱਕ ਟਰੈਕਟਰ ਦੀ ਪਰਚੀ ਕੱਟਦੇ ਹੈ ਇਹਦੇ ਤੇ ਮੰਗ ਹੈ, ਇੱਕ ਜਿਸ ਕੋਲ ਗੱਡੀ ਵਾਲੇ ਕੋਲ ਝੰਡਾ ਦੇ ਕਾਰਡ ਹੋਊਗਾ, ਬੈਜ ਹੋਊਗਾ, ਇਸ ਨੂੰ ਕੋਈ ਨਹੀਂ ਰੋਕੂਗਾ। ਜਿਹੜੀ ਚੀਜ਼ ਨਹੀਂ ਹੋਊਗੀ ਇੱਕ ਚੀਜ਼ ਤੇ ਵੀ ਲੰਘਣ ਦਊਂਗੇ। ਜੋ ਪੱਤਰਕਾਰ ਹੈ ਇਹਨਾਂ ਦਾ ਵੀ ਕਿਹਾ, ਇਹਨਾਂ ਨੇ ਵੀ ਵਿਚਾਰਿਆਂ ਨੂੰ ਲੰਘਣ ਦੇ ਕਰੋ, ਨਹੀਂ ਵੀ ਮਾਰੇ ਭਾਈ ਹੈ, ਕੀ ਕਹਿੰਦੇ ਨੇ ਵੀ ਐਮਰਜੈਂਸੀ ਜਾਣਾ, ਇਹਨਾਂ ਦੀ ਪਰਚੀ ਕਿਉਂ ਕੱਟਦੇ ਆ? ਹਾਂ, ਜਿਹਨੇ ਮੰਗਾਂ ਦੀ ਸਾਡੀ।
ਹੁਣ ਤੁਹਾਡੀ ਸਹਿਮਤੀ ਹੋ ਗਈ ਹੈ ਜੀ ਸਾਰੀ ਮੰਗਾਂ?
ਸਾਡੀ ਸਹਿਮਤੀ ਹੋ ਗਈ ਜੀ, ਹੁਣ ਸਾਈਨ ਕਰਕੇ ਦੇ ਰਹੇ ਸਾਨੂੰ, ਅਸੀਂ ਮੋਹਰ ਲਵਾ ਕੇ ਕਾਗਜ਼ ਲਵਾਂਗੇ।
ਜਿਸ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਇਹ ਮੁੱਦਾ ਚੱਕਿਆ ਤੁਹਾਡੇ ਪਿੰਡ ਦਾ ਸੀਗਾ, ਜਿਹੜੇ ਪਹੁੰਚੇ ਨੇ, ਤੇ ਹੁਣ ਕੀ ਲੱਗਦਾ ਜਿਵੇਂ ਏਕੇ ਦੇ ਵਿੱਚ ਬਲ ਦਾ?
ਏਕੇ ਦੇ ਵਿੱਚ ਬਰਕਤ ਹੈ ਜੀ, ਸਾਰੇ ਭਾਈ ਆ ਕੇ ਬੁਲਾਏ ਤੇ ਜਿੱਥੇ ਜਿੱਥੇ ਵੀ ਫੋਨ ਕਰਿਆ ਸਾਰਿਆਂ ਦੇ ਆਪ ਫੋਨ ਆਏ, ਸਾਰੀ ਦੁਨੀਆ ਪਹੁੰਚੀ ਹੈ, ਸਾਡਾ ਇਲਾਕਾ ਸਾਰਾ ਪਹੁੰਚਿਆ। ਸਾਰੇ ਵੀਰਾਂ ਦਾ ਧੰਨਵਾਦ ਹੈ ਜਿਤਨੇ ਪਹੁੰਚੇ ਹੈ। ਅਸੀਂ ਉਹ ਵੀ ਕਹਿੰਦੇ ਅੱਗੇ ਨੂੰ ਵੀ ਇਕੱਠੇ ਰਹੋ ਸਾਰੇ, ਅੱਗੇ ਨੂੰ ਕੰਮ ਕਰਾਉਣਾ ਹੋਵੇ ਇਲਾਕੇ ਦਾ ਕਰਾਓ, ਬਾਹਰ ਜਾਣਾ ਹੁਣ ਪਿੰਡ ਪੋਲਕੀ ਪਿੱਛੇ ਉੱਥੇ 24 ਤਰੀਕ ਨੂੰ ਸਮਰਾਲੇ, ਇਸ ਰੈਲੀ ਮੈਂ ਵੀ ਕਿਹਾ ਵੱਧ ਤੋਂ ਵੱਧ ਸੰਗਤ ਉੱਥੇ ਵੀ ਪਹੁੰਚੋ, ਤਾਂ ਕਿ ਅੱਜ ਤਾਂ ਸਾਡੀ ਜ਼ਮੀਨਾਂ ਉੱਥੇ ਦੀਆਂ, ਕੱਲ੍ਹ ਪਹੁੰਚਣਗੇ ਸਾਡੇ ਵੀ ਆਊਗੀ। ਹੁਣ ਹਰਿਆਣੇ ਮੈਂ ਵੀ ਆ ਗਈ, 45,000 ਏਕੜ। ਇਹ ਜ਼ਿਮੀਂਦਾਰਾਂ ਦੀ ਜ਼ਮੀਨਾਂ ਇਸ ਤਰ੍ਹਾਂ ਖੋਸ ਲੈਣੀ ਹੈ। ਨਾ ਇਹਨਾਂ ਕੋਲ ਟਰੈਕਟਰ ਰਹਿਣੇ ਹੈ, ਨਾ ਗੁਜ਼ਰਣਾ। 1000 ਗਜ਼ ਦਾ ਇਹਨਾਂ ਨੂੰ ਪਲਾਟ ਦੇਣਾ, ਉਹ ਵੀ ਪਤਾ ਨਹੀਂ 3 ਸਾਲ ਨੂੰ ਮਿਲਣਾ ਕਿ 4 ਨੂੰ ਮਿਲਣਾ। ਨਹੀਂ ਆਪਣੇ ਨਿਆਣੇ ਦੇ ਵਿਆਹ ਕਿੱਥੇ ਦੇ ਕਰੂੰਗੇ ਕਿ ਖਰਚਾ ਕਿੱਥੇ ਦੇ ਕਰੂੰਗੇ? ਸਾਰੇ ਬੰਦੇ ਸੜਕਾਂ ਤੇ ਆਉਂਗੇ, ਦਿਹਾੜੀ ਕਰਨ ਲਾ ਦੇ। ਇੱਕ ਸਾਡਾ ਜਿੱਪ ਵਾਲੇ ਮੀਟਰ ਕਿਸੇ ਦੇ ਵੀ ਲੱਗ ਵੀ ਫੁੱਲ ਵਿਰੋਧ ਹੈ। ਜਿੱਥੇ ਵੀ ਲੱਗੂਗੇ ਅਸੀਂ ਪੱਟੂਗੇ, ਦਫ਼ਤਰ ਜਮ੍ਹਾਂ ਕਰਾਉਂਗੇ। ਅਸੀਂ ਕਿਤੇ ਨਹੀਂ ਲੱਗਣ ਦੇਣੇ ਆਪਣੇ ਪਿੰਡਾਂ 'ਚ।